Punjab ਦੇ ਅੰਦਰ ਤਿੰਨ ਸਾਲ ਪਹਿਲਾਂ ਸ਼ੁਰੂ ਹੋਈਆਂ ਖੇਡਾਂ ਵਤਨ punjab ਦੀਆਂ ਦਾ ਤੀਜਾ ਸੀਜ਼ਨ ਆਗਾ। ਦਿੜਬੇ ਦੀ ਧਰਤੀ ਦੇ ਅੰਦਰ ਸਾਡੀਆਂ ਬੱਚੀਆਂ ਆਪਣੀ ਕਬੱਡੀ ਖੇਡ ਦਾ, ਪੂਰੇ punjab ਤੋਂ ਸਾਰੀਆਂ ਬੱਚੀਆਂ ਆਈਆਂ ਨੇ, ਆਪਣੀ ਕਬੱਡੀ ਖੇਡ ਦਾ ਮੁਜ਼ਾਹਰਾ ਕਰਨਗੀਆਂ ਔਰ ਆਪਣੇ ਖੇਡ ਦੇ ਫਨ ਦਿਖਾਉਣਗੀਆਂ। ਮੈਂ ਸਮਝਦਾ ਬਹੁਤ ਹੀ ਅੱਛਾ ਲੱਗਿਆ ਅੱਜ ਸਾਰੇ punjab ਦੀਆਂ, ਪੂਰੇ punjab ਤੇ ਤੇਈ ਜ਼ਿਲ੍ਹਿਆਂ ਦੀਆਂ ਸਾਡੀਆਂ ਬੱਚੀਆਂ ਆਈਆਂ ਨੇਗੀਆਂ। ਬਹੁਤ ਅੱਛਾ ਉਹਨਾਂ ਨੇ ਹੁਣ ਤੱਕ ਜਿੰਨਾ ਵੀ ਕਾਰਜਕ੍ਰਮ ਹੋਇਆਗਾ, ਉਹਦੇ ਵਿੱਚ ਭਾਗ ਲਿਆਗਾ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਔਰ ਇੱਕ ਬੜੀ ਸਾਡੇ ਵਿਚਕਾਰ ਅੱਜ ਖਾਸ ਤੌਰ ਤੇ ਜਿਹੜੇ ਵਿਸ਼ੇਸ਼ ਤੌਰ ਸਾਡੇ ਵਿਸ਼ੇਸ਼ ਮਹਿਮਾਨ ਸੀ ਅੱਜ ਦੇ, ਅ, ਸਰਦਾਰ ਕੌਰ ਸਿੰਘ ਜੀ, ਜਿਹੜੇ ਕਿ ਦੇਸ਼ ਦੇ ਸਭ ਤੋਂ ਉੱਘੇ ਬਾਕਸਰ ਹੋਏ ਨੇ ਔਰ ਪਦਮ ਸ਼੍ਰੀ ਅਵਾਰਡ ਨਾਲ ਗਵਰਨਮੈਂਟ ਆਫ ਇੰਡੀਆ ਉਹਨਾਂ ਨੂੰ ਸਨਮਾਨਿਤ ਕੀਤਾ ਸੀਗਾ। ਅੱਜ ਉਹਨਾਂ ਦੀ ਧਰਮ ਪਤਨੀ ਵੀ ਸਾਡੇ ਸ਼ਾਮਲ ਨੇ। ਇਹਦੇ ਨਾਲ ਹੀ ਦਿੜਬੇ ਦੇ ਖਾਸ ਬਹੁਤ ਹੀ ਅੱਛੇ ਕਬੱਡੀ ਦੇ ਕੋਚ ਸਰਦਾਰ ਗੁਰਮੇਲ ਸਿੰਘ, ਜਿਹੜੇ ਇਸ ਦੁਨੀਆ ਤੇ ਨਹੀਂ ਰਹੇ, ਅੱਜ ਉਹਨਾਂ ਦੀ ਧਰਮ ਪਤਨੀ ਵੀ ਅੱਜ ਦੇ ਇਸ ਸਮਾਗਮ 'ਚ ਸ਼ਾਮਲ ਹੋਏ ਨੇਗੇ। ਇਹਨਾਂ ਦੋ ਵੱਡੀਆਂ ਸ਼ਖਸੀਅਤਾਂ ਨੂੰ ਅੱਜ ਸਾਡੇ ਵੱਲੋਂ ਸਨਮਾਨਿਤ ਕੀਤਾ ਗਿਆ, ਕਿਉਂਕਿ ਇਹ ਮਾਣ ਦੀ ਗੱਲ ਹੁੰਦੀ ਹੈ ਕਿ ਤੁਹਾਡੇ ਇਲਾਕੇ ਲਈ ਕੌਣ ਤੁਹਾਡੇ ਇਲਾਕੇ ਦਾ ਨਾਮ ਉੱਚਾ ਕਰਦਾ ਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅ, ਅਸੀਂ ਜਿਹੜਾ ਇੱਕ ਸੱਤ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੰਡੋਰ ਸਟੇਡੀਅਮ ਦਿੜਬੇ 'ਚ ਬਣਾਵਾਂਗੇ। ਉਹਦਾ ਮੈਪ ਵੀ ਤਿਆਰ ਹੋ ਗਿਆ, ਬੜੀ ਜਲਦੀ ਉਹਦਾ ਅਸੀਂ ਨੀਂਹ ਪੱਥਰ ਰੱਖਾਂਗੇ। ਪੈਸੇ ਵੀ ਜਾਰੀ ਕਰ ਦਿੱਤੇ ਗਏ ਹਨ, ਟੈਂਡਰ ਦੀ ਪ੍ਰਕਿਰਿਆ ਜਾਰੀ ਆ। ਬੜੀ ਜਲਦੀ ਜਿਹੜਾ ਉਹ ਖੇਡ ਸਟੇਡੀਅਮ ਇੱਥੇ ਸਾਹਮਣੇ ਬਣੂਗਾ ਔਰ ਜਿਹਦੇ ਨਾਲ ਮੈਂ ਸਮਝਦਾ ਸਾਡੇ ਇਲਾਕੇ ਦੇ ਜਿਹੜੇ ਖਿਡਾਰੀ ਨੇ ਉਹ ਇੰਟਰਨੈਸ਼ਨਲ ਲੈਵਲ ਤੇ ਜਾਣਗੇ, ਕਿਉਂਕਿ ਜਦੋਂ ਇੰਡੋਰ ਸਟੇਡੀਅਮ ਹੋਊਗਾ, ਉਹਦੇ ਵਿੱਚ ਗਿਆਰਾਂ ਗਰਾਊਂਡ ਹੋਣਗੇ। ਉਹਨਾਂ ਗਿਆਰਾਂ ਗਰਾਊਂਡ ਦੇ ਅੰਦਰ ਬੱਚੇ ਜਿਹੜੇ ਆ ਆਪਣੀ ਖੇਡ ਦਾ ਮੁਜ਼ਾਹਰਾ ਕਰਨਗੇ।
ਸਰ, ਜਿਸ ਤਰ੍ਹਾਂ ਕਬੱਡੀ ਦੀ ਹੱਬ ਮੰਨਿਆ ਜਾਂਦਾ ਦਿੜਬਾ ਸਰ, ਅੱਗੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਹੋਰ ਕੀ ਕੀ ਉਪਰਾਲੇ ਸਰ ਕੀਤੇ
ਅ, ਬਿਲਕੁਲ, ਇਹ ਸਭ ਤੋਂ ਵੱਡਾ ਉਪਰਾਲਾ ਹੈ ਕਿ ਇੰਡੋਰ ਸਟੇਡੀਅਮ ਬਣ ਰਿਹਾ, ਜਿੱਥੇ ਅ, ਜਿਹੜੀ ਆ ਨੈਸ਼ਨਲ ਸਟਾਈਲ ਦੀ ਕਬੱਡੀ ਹੋਇਆ ਕਰੂਗੀ। ਉਹਨਾਂ ਗੱਦਿਆਂ ਦੇ ਉੱਤੇ ਜਿਹੜੀ ਗੇਮ ਹੁੰਦੀ ਆ, ਸਾਡੇ ਡੀਐਸਓ ਸਾਹਿਬ ਖੜੇ ਨੇਗੇ, ਉਹਨਾਂ ਨੇ ਮੈਨੂੰ ਦੱਸਿਆ। ਅ, ਸੋ ਕਿਉਂਕਿ ਕਬੱਡੀ ਦੇ ਬਹੁਤ ਸਾਰੇ ਪਹਿਲਾਂ ਹੀ ਅੰਤਰਰਾਸ਼ਟਰੀ ਅ, ਅੰਤਰਰਾਸ਼ਟਰੀ ਖਿਡਾਰੀ ਜਿਹੜੇ ਨੇਗੇ ਉਹ ਦਿੜਬਾ ਨੇ ਪੈਦਾ ਕੀਤੇ ਨੇ। ਜਦੋਂ ਇੰਡੋਰ ਸਟੇਡੀਅਮ ਬਣ ਗਿਆ ਤਾਂ ਹੋਰ ਵੀ ਮੈਂ ਸਮਝਦਾ ਖਿਡਾਰੀ ਸਾਡੇ ਅ, ਦੇਸ਼ ਦਾ ਨਾਮ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ ਔਰ ਨੈਸ਼ਨਲ ਲੈਵਲ ਤੇ ਦਿੜਬੇ ਦੇ ਬੱਚੇ ਸਾਡੇ ਕਰਨਗੇ।
ਸਰ, ਇੰਟਰਨੈਸ਼ਨਲ ਲੈਵਲ ਤੇ ਸਰ ਇਸ ਵਾਰ ਸਕੂਲੀ ਬੱਚਿਆਂ ਨੇ ਬੜੇ ਮੈਡਲ ਜਿੱਤੇ ਹੈਗੇ ਨੇ punjab ਦੇ ਬੱਚਿਆਂ ਨੇ ਸਰ, ਉਹਨਾਂ ਲਈ ਕੋਈ ਵਿਸ਼ੇਸ਼ ਬਜਟ ਸਰਕਾਰ ਵੱਲੋਂ ਰੱਖੇ ਗਏ ਨੇ?
ਬਿਲਕੁਲ, ਅ, ਪਹਿਲਾਂ ਹੀ ਜਦੋਂ ਬਜਟ ਪੇਸ਼ ਹੁੰਦਾਗਾ, ਮੈਂ ਵਿਸ਼ੇਸ਼ ਬਜਟ ਜਿਹੜਾ ਉਹ ਖੇਡਾਂ ਲਈ ਰੱਖਦਾਗਾ, ਤਾਂ ਕਿ ਸਾਡੇ ਬੱਚੇ ਅ, ਜਿਹੜੇ ਨੇ ਉਹ ਉਹਨਾਂ ਨੂੰ ਕਿਸੇ ਡਾਈਟ ਦੀ ਕਮੀ ਨਾ ਰਹੇ, ਕਿਸੇ ਅ, ਮੈਂ ਸਮਝਦਾ ਉਹਨਾਂ ਦੀ ਜਿਹੜੀਆਂ ਕਿਟਸ ਨੇ ਉਹਨਾਂ ਦੀ ਕਮੀ ਨਾ ਰਹੇ, ਉਹ ਕਿਸੇ ਇਕਵਿਪਮੈਂਟ ਦੀ ਕਮੀ ਨਾ ਰਹੇ। ਇਹਦੇ ਲਈ ਅਸੀਂ ਵਿਸ਼ੇਸ਼ ਬਜਟ ਰੱਖਦੇ ਹਾਂ, ਤਾਂ ਹੀ ਜਿਹੜੇ ਸਾਡੇ ਬੱਚੇ ਨੇ ਉਹ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਾ ਰਹੇ ਨੇਗੇ। ਪਿੱਛੇ ਜਦੋਂ ਓਲੰਪਿਕਸ ਗੇਮਾਂ ਹੋਈਆਂ ਉਹਦੇ ਹਾਕੀ ਦੀ ਗੱਲ ਕਰਾਂ ਤਾਂ ਲਗਭਗ ਦਸ ਖਿਡਾਰੀ ਜਿਹੜੇ ਨੇਗੇ ਉਸ ਟੀਮ ਦਾ ਹਿੱਸਾ, ਉਹ ਸਾਰੇ punjab ਦੇ ਸੀ, ਕਿਉਂਕਿ ਅਸੀਂ ਐਡਵਾਂਸ ਦੇ ਵਿੱਚ ਐਡਵਾਂਸ ਦੇ ਵਿੱਚ ਬੱਚਿਆਂ ਨੂੰ ਡਾਈਟ ਮਨੀ ਦਿੰਦੇ ਆ ਕਿ ਪਹਿਲਾਂ ਤੁਸੀਂ ਪੈਸੇ ਲਓ ਤਾਂ ਕਿ ਤਿਆਰੀ ਕਰੋ, ਜਾ ਕੇ ਅ, ਦੇਸ਼ ਦਾ ਨਾਮ ਉੱਚਾ ਕਰੋ।
ਸਰ, ਜਦੋਂ ਬੱਚੇ ਗਰਾਊਂਡ ਦੇ ਵਿੱਚ ਕਈ ਵਾਰ ਖੇਡਦੇ ਹੈਗੇ ਨੇ, ਉਹਨਾਂ ਨੂੰ ਸਰੀਰਕ ਤੌਰ ਤੇ ਕਈ ਵਾਰ ਪਰੇਸ਼ਾਨੀ ਹੋ ਜਾਂਦੀ ਹੈ ਜਾਂ ਥਕਾਵਟ ਹੋ ਜਾਂਦੀ। ਸਰ, ਪਿਛਲੀ ਵਾਰ ਵੀ ਦਿੱਕਤ ਆਈ, ਇਸ ਵਾਰ ਕੋਈ ਪੁਖਤਾ ਪ੍ਰਬੰਧ ਕੀਤੇ ਗਏ ਨੇ ਇਸ ਚੀਜ਼ ਦੇ?
ਬਿਲਕੁਲ, ਅ, ਸਾਡੀ ਸਾਰੀ ਜਿਹੜੀ ਮੈਡੀਕਲ ਦੀ ਟੀਮ ਆ, ਐਸਐਮਓ ਸਾਹਿਬ ਦੀ ਮੇਰੀ ਡਿਊਟੀ ਲਾਈ ਹੈ, ਸਾਡੇ ਨਾਲ ਐਸਡੀਐਮ, ਸਾਰੇ ਆਫੀਸਰ ਖੜੇ ਨੇਗੇ। ਸੋ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਸੋ ਕਿਉਂਕਿ ਸਾਡਾ ਖਿਡਾਰੀਆਂ ਨੂੰ ਜਿਹੜਾ ਹੈਗਾ ਅੱਗੇ ਲੈ ਕੇ ਜਾਣਾ ਸਾਡਾ ਫਰਜ਼ ਆ। ਔਰ ਅੱਜ ਥੋੜਾ ਮੌਸਮ ਵੀ ਅ, ਪਹਿਲਾਂ ਨਾਲੋਂ, ਪਿਛਲੀ ਵਾਰ ਥੋੜਾ ਗਰਮੀ 'ਚ ਸੀਗਾ, ਇਸ ਵਾਰ ਮੌਸਮ ਵੀ ਜਿਹੜਾ ਉਹ ਪਹਿਲਾਂ ਨਾਲੋਂ ਵਧੀਆ ਹੈਗਾ।
ਸਰ, ਇੱਕ ਕਰਨਾਟਕਾ ਤੇ ਨਾਗਾਲੈਂਡ ਦੇ ਵਿੱਚ ਸਰ punjab ਦਾ ਚਾਵਲ ਗਿਆ ਸੀ ਸਰ, ਉਹ ਰਿਜੈਕਟ ਹੋ ਗਿਆ ਜੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹਦੇ ਲਈ ਕੇਂਦਰ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਆ। ਕੇਂਦਰ ਸਰਕਾਰ ਦੇ ਕੋਲੇ, ਅਸੀਂ ਤਾਂ punjab ਸਰਕਾਰ ਨੇ ਚਾਵਲ ਖਰੀਦ ਕੇ ਕੇਂਦਰ ਸਰਕਾਰ ਨੂੰ ਸਪੁਰਦ ਕਰ ਦਿੱਤਾ ਸੀਗਾ, ਪਰ ਲੇਕਿਨ ਕੇਂਦਰ ਸਰਕਾਰ ਸਮੇਂ ਸਿਰ ਉਹ ਨਾ ਚਾਵਲ ਚੱਕਦੀ ਆ, ਨਾ ਅੱਗੇ ਡਿਲੀਵਰ ਕਰਦੀ ਆ। ਸੋ ਐਫਸੀਆਈ ਦੇ ਉੱਤੇ, ਐਫਸੀਆਈ ਤੇ ਕੇਂਦਰ ਸਰਕਾਰ ਜ਼ਿੰਮੇਵਾਰ ਨੇ, ਉਹ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋਏ ਨੇ।
ਅੱਜ ਕਿਸ ਤਰ੍ਹਾਂ ਦੇਖਦੇ ਹੋ, ਅੱਜ ਖੇਡਾਂ ਵਤਨ punjab ਦੇ ਵਿੱਚ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਗੁਰਮੇਲ ਸਿੰਘ ਪ੍ਰਧਾਨ ਦੀ ਪਤਨੀ ਬੋਲਦੀ ਹਾਂ ਜੀ। ਖੇਡਾਂ ਵੱਲ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ ਜੀ। ਬਹੁਤ ਜ਼ਿਆਦਾ ਵਧੀਆ ਤਰੱਕੀ ਕਰ ਰਹੇ ਨੇ ਸਾਡੇ ਚੀਮਾ ਸਾਹਿਬ ਜੀ। ਬਹੁਤ ਵਧੀਆ ਖੇਡਾਂ ਵੱਲ ਨੂੰ ਲਿਜਾ ਰਹੇ ਨੇ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰ ਰਹੇ ਨੇ। ਮੈਂ ਤਾਂ ਕਹਿੰਦੀ ਹਾਂ ਵੀ ਇਹੀ ਤਰੱਕੀ ਬਖਸ਼ਦੇ ਰਹਿਣ। ਜੋ ਪ੍ਰਧਾਨ ਜੀ ਨਾਲ ਚੀਮਾ ਸਾਹਿਬ ਨੇ ਵਾਅਦਾ ਕੀਤਾ ਸੀ, ਉਹ ਪੂਰਨ ਨਿਭਾ ਰਹੇ ਨੇ। ਸਾਨੂੰ ਇਹੀ ਖੁਸ਼ੀ ਹੈ ਗਰਾਊਂਡ 'ਚ ਆ ਕੇ। ਅਸੀਂ ਪ੍ਰਧਾਨ ਨੂੰ ਵੀ ਆਪਦਾ ਯਾਦ ਕੀਤਾ ਜੀ। ਹੁਣ ਤਾਂ ਬਸ ਸਾਰੇ ਬੱਚਿਆਂ ਨੂੰ ਹੱਥ ਬੰਨ੍ਹ ਕੇ, ਆਪਦੀਆਂ ਧੀਆਂ ਭੈਣਾਂ ਬੱਚਿਆਂ ਨੂੰ ਸਾਰੀ ਇਹੀ ਅਰਦਾਸ ਕਰਦੇ ਹਾਂ ਜੀ ਵੀ ਤਰੱਕੀ ਦੇ ਵੱਲ ਜਾਣ, ਨਸ਼ਿਆਂ ਤੋਂ ਦੂਰ ਰਹਿਣ।
ਜਿਵੇਂ ਪ੍ਰਧਾਨ ਜੀ ਨੇ ਇਸ ਕਬੱਡੀ ਦੀ ਖੇਡ ਗਰਾਊਂਡ ਦੇ ਵਿੱਚ ਬਹੁਤ ਸਾਰੇ ਵੱਡੇ ਖਿਡਾਰੀ ਪੈਦਾ ਕੀਤੇ ਨੇ, ਕੀ ਲੱਗਦਾ ਤੁਸੀਂ ਇਸ ਗਰਾਊਂਡ ਨਾਲ ਜੁੜੇ ਰਹੋਗੇ?
ਹਾਂਜੀ। ਹਾਂਜੀ ਹਾਂ, ਇਹ ਗਰਾਊਂਡ ਨਾਲ ਜੀ ਮਰਦੇ ਦਮ ਤੱਕ ਜੁੜਾਂਗੇ। ਜਿਵੇਂ ਪ੍ਰਧਾਨ ਜੀ ਜੁੜੇ ਹੋਏ ਤੇ ਉਵੇਂ ਹੀ ਜੁੜਾਂਗੇ ਜੀ, ਉਵੇਂ ਜੁੱਕਰ ਆਵਾਂ ਜਾਵਾਂਗੇ। ਜਿਵੇਂ ਸਾਨੂੰ ਬੁਲਾਉਂਦੇ ਨੇ, ਸਾਡਾ ਸਨਮਾਨਿਤ ਕਰਦੇ ਨੇ, ਬਹੁਤ ਵਧੀਆ ਪ੍ਰਧਾਨ ਜੀ ਨੂੰ ਯਾਦ ਰੱਖਦੇ ਨੇ। ਧੰਨਵਾਦ ਜੀ, ਰਹਿੰਦੀ ਦੁਨੀਆ ਤੱਕ ਇਹਨਾਂ ਨੂੰ ਤਰੱਕੀਆਂ ਦੇਵੇ ਮਾਲਕ।